ਸੋ ਅੱਜ ਆਪਾਂ ਜੁੜੇ ਹੋਏ ਹਾਂ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ, ਪਿੰਡ ਠੱਕਰਵਾਲ, ਜ਼ਿਲ੍ਹਾ ਲੁਧਿਆਣਾ ਤੋਂ। ਸੋ ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਜਦੋਂ ਆਪਾਂ ਲੁਧਿਆਣੇ ਤੋਂ ਪੱਖੋਵਾਲ ਵੱਲ ਨੂੰ ਜਾਂਦੇ ਆ ਤਾਂ ਉਸ ਰੋਡ ਦੇ ਉੱਤੇ ਸਥਿਤ ਪਿੰਡ ਠੱਕਰਵਾਲ ਦੇ ਵਿੱਚ ਮੌਜੂਦ ਆ। ਸੋ ਗੱਲ ਕਰਾਂਗੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ। ਸੋ ਜਦੋਂ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਕਰ ਰਹੇ ਸੀਗੇ, ਜਦੋਂ ਕੀਰਤਪੁਰ ਸਾਹਿਬ ਤੋਂ ਜਦੋਂ ਗੁਰੂ ਲੁਧਿਆਣੇ ਦੇ ਗੁਰਦੁਆਰਾ ਗਊ ਘਾਟ ਪਹੁੰਚਦੇ ਆ ਤਾਂ ਉੱਥੇ ਆ ਕੇ ਉਹ ਆਪਣੇ ਭਾਈ ਮਰਦਾਨੇ ਸਾਥੀ ਨੂੰ ਬੇਨਤੀ ਕਰਦੇ ਆ ਕਿ ਇੱਥੇ ਇੱਕ ਲਾਗਲੇ ਜਿਹੜਾ ਨਗਰ ਦੇ ਵਿੱਚ ਆ ਠਾਕੁਰ ਦਾਸ ਆ ਜਿਹੜਾ ਮਹੰਤ ਰਹਿੰਦਾ ਵਾ, ਵੀ ਆਪਾਂ ਉਸ ਦੇ ਕੋਲ ਜਾਣਾ ਵਾ, ਜਿਹਨੇ ਪਿਛਲੇ ਜਨਮ ਦੇ ਵਿੱਚ ਕਾਫੀ ਤਪੱਸਿਆ ਕੀਤੀ ਆ। ਸੋ ਹੁਣ ਗੱਲ ਕਰੀਏ, ਜਿਹੜਾ ਠਾਕੁਰ ਦਾਸ ਸੀਗਾ, ਮਹੰਤ ਸੀਗਾ, ਇਹ ਰਾਜਸਥਾਨ ਤੋਂ ਸੀਗਾ ਤੇ ਇਹਦਾ ਜਿਹੜਾ ਗੁਰੂ ਮਥੁਰਾ ਦਾਸ ਸੀਗਾ, ਉਹਦੀ ਜਦੋਂ ਡੈਥ ਹੋ ਗਈ ਸੀਗੀ ਤਾਂ ਮਹੰਤਾਂ ਨੇ ਇਹਨੂੰ ਗੱਦੀ ਨਹੀਂ ਦਿੱਤੀ ਸੀਗੀ। ਇਸ ਲਈ ਇਹ ਨਾਰਾਜ਼ ਹੋ ਕੇ ਆਪਣੇ ਚੇਲਿਆਂ ਨੂੰ ਲੈ ਕੇ ਇਸ ਨਗਰ ਦੇ ਵਿੱਚ ਆ ਗਿਆ ਸੀਗਾ। ਸੋ ਇਹਦਾ ਨਾਂ ਠਾਕੁਰ ਦਾਸ ਸੀਗਾ। ਇਸੇ ਕਰਕੇ ਇਸ ਨਗਰ ਦਾ ਜਿਹੜਾ ਨਾਮ ਆ ਉਹ ਬਾਅਦ ਵਿੱਚ ਠੱਕਰਵਾਲ ਪੈ ਗਿਆ। ਸੋ ਜਦੋਂ ਗੁਰੂ ਨਾਨਕ ਦੇਵ ਜੀ ਆਪਣੇ ਚੇਲੇ ਮਰਦਾਨੇ ਨੂੰ ਜਦੋਂ ਲੈ ਕੇ ਜਾ ਰਹੇ ਸੀਗੇ, ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਗੇਟ ਦੇ ਬਾਹਰ-ਬਾਹਰ, ਉਸ ਸਮੇਂ ਜਦੋਂ ਇੱਕ ਕੁੱਲੀ ਤੇ ਝੌਂਪੜੀ ਦੇ ਵਿੱਚ ਇਹ ਜਿਹੜਾ ਮਹੰਤ ਸੀਗਾ ਰਹਿੰਦਾ ਸੀਗਾ ਤੇ ਲਾਗੇ ਪਾਸੇ ਇੱਕ ਛੱਪੜੀ ਹੁੰਦੀ ਸੀਗੀ, ਜਿਸ ਨੂੰ ਅੱਜ ਕੱਲ੍ਹ ਸਰੋਵਰ ਦਾ ਜਿਹੜਾ ਰੂਪ ਦਿੱਤਾ ਗਿਆ ਵਾ। ਇਤਿਹਾਸ ਆ ਜਿਹੜਾ ਮੈਂ ਨਾਲ ਫੋਟੋ ਵੀ ਅਟੈਚ ਕਰ ਰਿਹਾ, ਤੁਸੀਂ ਪੜ੍ਹ ਸਕਦੇ ਹੋ। ਸੋ ਜਦੋਂ ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਲੈ ਕੇ ਇਸ ਮਹੰਤ ਦੀ ਕੋਠੜੀ ਮੂਹਰੋਂ, ਝੌਂਪੜੀ ਲਾ ਲਓ, ਲੰਘ ਰਹੇ ਸੀਗੇ ਤਾਂ ਉਹ ਜਿਹੜਾ ਮਹੰਤ ਸੀਗਾ ਉਹਨੂੰ ਆਪਣੀ ਜਿਹੜੀ ਤਪੱਸਿਆ ਕੀਤੀ ਸੀਗੀ ਉਹਦੇ ਤੇ ਮਾਣ ਸੀਗਾ, ਉਹ ਅੰਦਰ ਚਲੇ ਗਿਆ ਝੌਂਪੜੀ ਦੇ ਵਿੱਚ। ਸੋ ਗੁਰੂ ਨਾਨਕ ਦੇਵ ਜੀ ਕੁਝ ਹੀ ਦੂਰੀ ਤੇ ਉਹਦੀ ਝੌਂਪੜੀ ਤੋਂ ਜਾ ਕੇ ਬੈਠ ਗਏ ਅਤੇ ਉਹਨਾਂ ਨੇ ਮਰਦਾਨੇ ਨੂੰ ਜਿਹੜਾ ਰਬਾਬ ਵਜਾਉਣ ਲਈ ਕਿਹਾ ਅਤੇ ਕਿਹਾ ਕਿ ਬਾਣੀ ਦਾ ਆਪਾਂ ਉਚਾਰਨ ਕਰਨਾ ਤੇ ਮਰਦਾਨਿਆ ਰਬਾਬ ਵਜਾ। ਸੋ ਗੁਰੂ ਨਾਨਕ ਦੇਵ ਜੀ ਨੇ ਉਸ ਸਮੇਂ ਜਿਹੜਾ ਗਉੜੀ ਮਹੱਲਾ ਪਹਿਲਾ, ਬ੍ਰਹਮੈ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਬਿਪਤ ਪੜੀ ਪਛਤਾਨਿਆ, ਅੰਗ 224 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮੌਜੂਦ ਆ। ਜਦੋਂ ਫਿਰ ਜਿਹੜਾ ਠਾਕੁਰ ਦਾਸ ਸੀਗਾ, ਗੁਰੂ ਨਾਨਕ ਦੇਵ ਜੀ ਆਵਾਜ਼ ਸੁਣ ਕੇ ਉਹਨਾਂ ਦੇ ਕੋਲ ਆਇਆ ਅਤੇ ਹਰੀ ਰਾਮ ਆਖਿਆ ਅਤੇ ਗੁਰੂ ਨਾਨਕ ਦੇਵ ਜੀ ਨੇ ਉਸ ਦੇ ਜਵਾਬ ਦੇ ਵਿੱਚ ਸਤ ਕਰਤਾਰ ਕਿਹਾ। ਤਾਂ ਜਿਹੜਾ ਠਾਕੁਰ ਦਾਸ ਸੀਗਾ ਉਹ ਆਪਣੀ ਭਗਤੀ ਉਹਨੇ ਕੀਤੀ ਹੋਈ ਸੀਗੀ, ਤਾਂ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗਿਆ ਕਿ ਹਰੇ ਰਾਮ ਤੇ ਸਤ ਕਰਤਾਰ ਵਿੱਚ ਕੀ ਫਰਕ ਹੈ? ਤਾਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ਜਿਹੜਾ ਰਾਮ ਅਤੇ ਕ੍ਰਿਸ਼ਨ ਆ ਇਹ ਸਤ ਕਰਤਾਰ ਦੇ ਅਵਤਾਰ ਸਨ। ਕਰਤਾਰ ਸਦਾ ਸਤ ਹੈ, ਸਦਾ ਸਤ ਹੈ ਤੇ ਸਦਾ ਸਤ ਰਹੇਗਾ। ਇਹ ਸੁਣ ਕੇ ਜਿਹੜਾ ਠਾਕੁਰ ਦਾਸ ਸੀਗਾ ਉਹਦਾ ਜਿਹੜਾ ਹੰਕਾਰ ਸੀਗਾ ਉਹ ਟੁੱਟ ਗਿਆ ਤੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਡਿੱਗ ਪਿਆ ਸੀਗਾ। ਇਹਦਾ ਨਾਂ ਠਾਕੁਰ ਦਾਸ ਸੀਗਾ। ਇਸ ਤੋਂ ਬਾਅਦ ਇਸ ਪਿੰਡ ਦਾ ਨਾਂ ਜਿਹੜਾ ਠੱਕਰਵਾਲ ਪੈ ਗਿਆ। ਵੀਡੀਓ ਦੇ ਵਿੱਚ ਪ੍ਰੋਪਰ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਸੋ ਇਹ ਸੀਗਾ ਜੀ ਇਤਿਹਾਸ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ, ਪਿੰਡ ਠੱਕਰਵਾਲ ਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।